ਇਸ ਵੇਲੇ ਅਸੀਂ ਖੜੇ ਆ ਪਿੰਡ ਸਭਰਾ ਮਖੂ ਦੇ ਨੇੜੇ ਫ਼ਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਤੇ ਹਰੀਕੇ ਹੈਡ ਨੇ ਜਿਹੜੀ ਮਾਰ ਕੀਤੀ ਆ ਉਹਨਾਂ ਫਸਲਾਂ ਦੇ ਹਾਲਾਤ ਦਿਖਾਲਣ ਲੱਗੇ ਆ ਤੁਹਾਨੂੰ, ਉਹਨਾਂ ਖੱਤਿਆਂ ਦੇ ਹਾਲਾਤ ਦਿਖਾਲਣ ਲੱਗੇ ਆ। ਤੇ ਇੱਥੇ ਜਿਹੜੀ ਚੀਜ਼ ਦੀ ਲੋੜ ਆ, ਜਿੱਦਾਂ ਹੁਣ ਤੁਹਾਨੂੰ ਪਤਾ ਵੀ ਦੁਆਬੇ ਵਿੱਚ ਵੀਰ ਆਪਣੇ ਪੁੱਛਦੇ ਰਹਿੰਦੇ ਵੀ ਅਸੀਂ ਸੇਵਾ ਕਰਨ ਜਾਣਾ, ਮੁੜ ਕੇ ਤਾਂ ਆਪਣਾ ਝੋਨਾ ਉਧਰ ਵੱਢ ਹੋਣ ਲੱਗ ਪੈਣਾ ਹੋਰ ਦਸਾਂ ਦਿਨਾਂ ਤਾਈਂ, ਤੇ ਅਸੀਂ ਜਿਹੜੇ ਪੰਜ ਪੰਜ ਸੱਤ ਸੱਤ ਦਿਨ ਲਾਉਣਾ ਚਾਹੁੰਦੇ ਆ, ਆਪਣੇ ਟਰੈਕਟਰ ਲੈ ਕੇ ਆਉਣਾ ਚਾਹੁੰਦੇ ਆ, ਉਹਨਾਂ ਵੀਰਾਂ ਲਈ ਇਹ ਵੀਡੀਓ ਖਾਸ ਕਰਕੇ ਵੀ ਉਹ ਜ਼ਰੂਰ ਦੇਖਣ। ਇਸ ਵੇਲੇ ਦੇਖੋ ਖੱਤਿਆਂ ਦੇ ਹਾਲ ਦੇਖੋ, ਬੂਟੀ ਕਿੱਦਾਂ ਮਤਲਬ ਇਹਨਾਂ ਖੱਤਿਆਂ ਦੇ ਵਿੱਚ ਆ ਗਈ ਆ। ਦੇਖੋ ਆ ਬੂਟੀ ਆ ਸਾਰੀ, ਆ ਦਰਿਆ ਜਿਹੜਾ ਹਰੀਕੇ ਹੈਡ ਆ ਉਹਦੀ ਰੁੜ ਕੇ ਆਈ ਆ, ਤੇ ਫਸਲਾਂ ਜਿਹੜੀਆਂ ਬਿਲਕੁਲ ਇਸ ਵੇਲੇ ਖਤਮ ਹੋ ਚੁੱਕੀਆਂ ਇਹਨਾਂ ਇਲਾਕਿਆਂ ਵਿੱਚ। ਆ ਦੇਖ ਲਓ, ਆ ਬਜ਼ੁਰਗ ਵੀ ਇੱਧਰ ਦਿਖਾਲਦੇ ਆ। ਆ ਦੇਖੋ ਬੂਟੀ ਇਦਾਂ ਖੱਤਿਆਂ ਦੇ ਵਿੱਚ ਪਈ ਆ, ਤੇ ਆ ਜਿਹੜਾ ਤੁਹਾਨੂੰ ਦਿਖਾਲਣ ਦੀ ਕੋਸ਼ਿਸ਼ ਕੀਤੀ, ਵੀਰ ਹੁਣਾਂ ਨਾਲ ਗੱਲਬਾਤ ਵੀ ਕਰਦੇ ਆ। ਤੇ ਇੱਥੇ ਪਾਣੀ ਜਿੱਦਾਂ ਸਾਰੇ ਵਗਿਆ ਆ, ਕਈ ਕਿਲੋਮੀਟਰ ਦਾ ਏਰੀਆ ਪਾਕਿਸਤਾਨ ਦੇ ਬਾਰਡਰ ਤੱਕ ਇੱਥੇ ਜਿੱਦਾਂ ਮਤਲਬ ਜਿਹੜਾ ਏਰੀਆ ਸੀ ਉਹ ਤਬਾਹ ਹੋ ਗਿਆ। ਇਹ ਵੀਰ ਇੱਥੇ ਬਾਬੇ ਕਿੰਨਾ ਕਿੰਨਾ ਪਾਣੀ ਸੀ?
ਇੱਥੇ ਜੀ ਘੱਟੋ ਘੱਟ ਚਾਰ ਚਾਰ ਫੁੱਟ, ਕਿਤੇ ਕਿਤੇ ਪੰਜ, ਕਿਤੇ ਛੇ ਵੀ, ਤੇ ਆਮ ਛੇ ਸੱਤ ਫੁੱਟ ਜ਼ਿਆਦਾ ਤੇ ਚਾਰ ਫੁੱਟ ਘੱਟ ਥੋੜ੍ਹਾ ਆ।
ਚਾਰ ਚਾਰ ਫੁੱਟ।
ਉੱਚੀਆਂ ਪੈਲੀਆਂ ਚਾਰ ਫੁੱਟ, ਨੀਵੀਆਂ ਥਾਂ ਛੇ ਸੱਤ ਸੱਤ ਫੁੱਟ।
ਤੇ ਜ- ਜ- ਜਿੱਦਾਂ ਫਸਲ ਬਚੀ ਹੈ ਬਾਬਾ ਜੀ ਕੋਈ?
ਨਹੀਂ, ਫਸਲ ਕੋਈ ਨਹੀਂ ਬਚੀ। ਆਹ ਵੇਖੋ, ਆਹ ਬੂਟੀ ਪਈ ਤੇ ਇਹਨੇ ਬੂਟੀ ਦੇ ਝੋਨੇ ਨੱਪ ਲਏ ਆ। ਐ ਬੰਨੇ ਸਾਰਾ ਇਹ ਪਾਣੀ ਨੇ ਇੱਥੋਂ ਰੋੜ ਵਗਦੇ ਰਹੇ ਨੇ ਘੱਟੋ ਘੱਟ ਦਰਿਆ ਨੂੰ ਵੀ ਰੋੜੂ ਪਾਣੀ ਬੰਦਾ।
ਠੀਕ ਹੈ ਜੀ। ਕਿੰਨੇ ਦਿਨ ਪਾਣੀ ਰਿਹਾ ਜੀ?
ਇਹ ਜੀ ਘੱਟੋ ਘੱਟ ਚਾਲੀ ਦਿਨ ਪਾਣੀ ਰਿਹਾ, ਚਾਲੀ ਦਿਨ।
ਚਾਲੀ ਦਿਨ ਜੀ।
ਹਾਂ ਹਾਂ, ਮੈਂ ਅੱਧਾ ਹਲਦਾ ਲਗਾ ਕਰਦਾ ਕਰਦਾ ਤੇ ਮੈਂ ਐਵੇਂ ਆਖਾਂ, ਕੋਈ ਆਖੇ ਵੀ ਨਹੀਂ ਪ- ਬ- ਬਾਪੂ ਚਾਲੀ ਦਿਨ ਕਿੱਥੇ ਰਿਹਾ, ਅੱਧਾ ਹਲਦਾ ਮੈਂ ਨਾ ਵੀ ਚਾਲੀ ਪੰਤਾਲੀ ਦਿਨ ਪਾਣੀ ਰਿਹਾ, ਇਹ ਜਦ ਵੱਧ ਤੋਂ ਰਿਹਾ ਵੇ। ਤੇ ਫਿਰ ਦੂਰੋਂ ਦੂਰੋਂ ਸੇਵਾ ਤਾਂ ਬੜੀ ਕੀਤੀ ਆ, ਚਾਰ ਦਿੰਦੇ ਰਹੇ ਨੇ ਮੁਸਲਮਾਨ ਆਣ ਕੇ ਇੱਥੇ ਆਣ ਕੇ ਪ- ਵੰਡ ਕੇ ਗਏ ਨੇ ਖਾਣਾ ਪੀਣਾ ਇਹਨਾਂ ਲੋਕਾਂ ਨੂੰ ਸਾਰਾ ਕੁਛ ਹੀ। ਤੇ ਹੁਣ ਲੋੜ ਆ, ਖਾਣਾ ਪੀਣਾ ਬਹੁਤ ਆ ਗਿਆ ਪੁੱਤ, ਖਾਣਾ ਪੀਣਾ ਨਾ ਲਿਆਵੇ ਕੋਈ, ਮੈਂ ਅਸੀਂ ਤੇ ਬੇਨਤੀ ਕਰਦੇ ਹਾਂ। ਪਰ ਆਹ ਜਿਹੜੀਆਂ ਫਸਲਾਂ ਨੇ ਇਹਨਾਂ ਦਾ ਤੁਸੀਂ ਆਪਣਾ ਸਾਨੂੰ ਮਦਦ ਕਰੋ, ਤੇਲ ਦੀ, ਟਰੈਕਟਰਾਂ ਦੀ, ਤੇ ਆਉਂਦਿਆਂ ਜਾਂ ਫੁਲਕਾ ਛਕਾਵਾਂਗੇ ਜੀ, ਰੱਖਾਂਗੇ ਕੋਲ। ਮਹਾਰਾਜ ਤੁਹਾਡੇ ਪੈਰਾਂ ਸਿਰ ਤੇ, ਸਾਨੂੰ ਵੀ ਮਹਾਰਾਜ ਨੇ ਕਮਰੇ ਦਿੱਤੇ ਨੇ, ਬਣਾ ਕੇ ਦਿੱਤੇ ਆ, ਪਰ ਅੱਜ ਫਸਲ ਮਾਰੀ ਗਈ, ਤੇਜ਼ ਵੀ ਮਾਰੀ ਗਈ ਤੇ ਆਹ ਪੱਚੀ ਆ ਗਿਆ।
ਵਾਹਿਗੁਰੂ।
ਮੈਂ ਮੈਂ ਹੈਗਾ ਅਨਪੜ੍ਹ, ਥੋੜ੍ਹਾ ਜਿਹਾ ਪੜ੍ਹਿਆ ਤੇ ਪ- ਜੇ ਅੱਜ ਕੱਲ੍ਹ ਦੀ ਜਿਹੜੀ ਪੜ੍ਹਾਈ ਜ਼ਿਆਦੀ ਅੰਗਰੇਜ਼ੀ ਵਾਲੀ, ਮੇਥੋਂ ਉਹ ਨਹੀਂ ਮੇਰੇ ਆਉਂਦੀ। ਮੈਂ ਤੇ ਝੂਠ ਮਾਰਨ ਵਾਲਾ ਕੰਮ ਨਹੀਂ ਕਰਨਾ। ਆਹ ਹੁਣ ਤੁਸੀਂ ਹਾਂ, ਟਰੈਕਟਰਾਂ ਦੀ ਤੇ ਤੇਲ ਵੀ, ਤੇਲ ਵੀ ਪਤਾ ਜੇ ਲੈ ਉਹ ਚੰਗਾ ਹੀ ਆ, ਕਿਉਂ ਅਸੀਂ ਫਸਲ ਹੋਵੇ ਤੇ ਅਸੀਂ ਤੇਲ ਪਾ ਸਕਦੇ ਹਾਂ, ਤੇ ਜੇ ਫਸਲ ਮਾਰੀ ਗਈ ਤੇਲ ਕਿੱਥੋਂ ਲਿਆ ਸਕਦੇ?
ਮਤਲਬ ਇਸ ਵੇਲੇ ਟਰੈਕਟਰਾਂ ਦੀ ਲੋੜ ਹੈ ਇੱਥੇ। ਮਤਲਬ ਕਿਸੇ ਨੇ ਪੈਸੇ ਵੀ ਨਹੀਂ ਦੇਣੇ, ਆੜ੍ਹਤੀਏ ਨੇ ਵੀ ਨਹੀਂ ਦੇਣੇ।
ਨਾ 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 ਨਾ, ਆਹ ਜੇ ਕਹੇ ਤੂੰ ਜੋ ਫਸਲ ਦਾ ਨਹੀਂ, ਆਹ ਜੇ ਕਿੱਥੋਂ ਦਊਗਾ?
ਹਾਂ, ਸਹੀ ਗੱਲ ਹੈ ਬਾਬਾ ਜੀ।
ਹਾਂ, ਕੋਈ
ਇੱਧਰ ਵੀਰ ਨਾਲ ਵੀ ਗੱਲਬਾਤ ਕਰਦੇ ਆ। ਵੀਰ, ਜਿੱਦਾਂ ਹੁਣ ਲਾ ਲਓ ਵੀ ਇੱਥੇ ਤੁਹਾਨੂੰ ਜਿੱਦਾਂ ਇਸ ਵੇਲੇ ਟਰੈਕਟਰ ਦੇ ਨਾਲ ਮਤਲਬ ਜਿੱਦਾਂ ਮੁੰਡੇ ਆਉਣ ਤੇ ਕਿਹੜੇ ਕਿਹੜੇ ਸੰਦ ਲੈ ਕੇ ਆਉਣ?
ਇੱਦਾਂ ਵੀਰ ਜੀ, ਕੰਪਿਊਟਰ ਕਰਾਇਆ, ਲੇਜ਼ਰ ਲੈਵਲਰ ਹੋ ਗਿਆ ਜਿਹਨੂੰ ਆਪਾਂ ਕਹਿ ਦਿੰਦੇ ਆ, ਤਵੀਆਂ ਹੋ ਗਈਆਂ ਤੇ ਦੂਸਰੇ ਕਿਰਾਏ ਆਪ ਨੂੰ ਲੈ ਕੇ ਆਉਣ ਨਾਲ ਤੇ ਫਿਰ ਹਾਂਜੀ, ਰੋਟਾਵੇਟਰ ਵਗੈਰਾ ਜੀ ਉਹ ਤਾਂ ਦੋ ਚਾਰ ਹੀ ਹੋਣ ਦਾ ਬਹੁਤ ਚਾਹ, ਬਾਕੀ ਤਵੀਆਂ ਤੇ ਕਿਰਾਏ ਤੇ ਜਾਂ ਲੇਜ਼ਰ ਲੈਵਲਰ ਜ਼ਿਆਦਾ ਲੋੜ ਸਾਨੂੰ।
ਤੇ ਰੂਟਾਮੀਟਰ ਵਗੈਰਾ? ਤੇ ਇੱਥੇ ਮਤਲਬ ਜਿੱਦਾਂ ਇਸ ਇਲਾਕੇ ਵਿੱਚ ਲੋੜ ਭਾਜੀ, ਇੱਥੇ ਇਹ ਤੁਹਾਡੇ ਪਿੰਡ ਦੇ ਕਿੰਨੇ ਖੱਤੇ ਜਿੱਦਾਂ ਇਸ ਵੇਲੇ ਨੁਕਸਾਨੇ ਗਏ?
ਨੁਕਸਾਨ ਤਾਂ ਭਾਜੀ ਇਹ ਛੇ ਕਿਲੋਮੀਟਰ ਦਾ ਏਰੀਆ ਸਾਡੇ ਪਿੰਡ ਦਾ ਵਾ, ਪਿੰਡ ਬਹੁਤ ਵੱਡਾ। ਤੇ ਉਹ ਜਦੋਂ ਹਾਂਜੀ,
ਅੱਛਾ, ਉਹ ਸਾਰਾ
ਉਹ ਉੱਪਰ ਤੋਂ ਇੱਥੋਂ ਲੱਗਦਾ ਅੱਗੋਂ
ਕਿਉਂਕਿ ਇੱਥੋਂ ਸ਼ੁਰੂ ਹੋ ਗਏ ਤੇ ਬਹੁਤ ਤਿੰਨ ਚਾਰ ਕਿਲੋਮੀਟਰ ਲੰਬਾ ਜਾਂਦਾ ਪਿੰਡ, ਪਿੰਡ ਬਹੁਤ ਵੱਡਾ।
ਲੰਮਾ ਜਾਂਦਾ।
ਪਰ ਨੁਕਸਾਨ ਸਾਰਿਆਂ ਦੇ ਹੋ ਗਿਆ, ਹੁਣ ਤੇਈ 'ਚ ਵੀ ਹੋ ਗਿਆ, ਪੱਚੀ 'ਚ ਵੀ ਹੋ ਗਿਆ। ਕੋਈ ਬਣਾਉਣ ਜੋਗਾ, ਜੇ ਕੋਈ ਆਖੋ ਨਾ ਅਮੀਰ ਆ ਕੋਈ ਗਰੀਬ ਆ, ਕਿਸ ਕੋਈ ਵੀ ਇਸ ਏਰੀਏ 'ਚ ਪੈਲੀ ਬਣਾਉਣ ਜੋਗਾ ਨਹੀਂ ਰਿਹਾ।
ਨਹੀਂ ਨਹੀਂ ਨਹੀਂ।
ਇਦਾਂ ਦੇ ਹਾਲਾਤ ਹੋ ਗਏ।
ਜੋ ਕਿ ਹਾਂ ਇੱਦਾਂ ਦੇ ਹਾਲਾਤ ਹੋ ਗਏ ਕਿ
ਪਰ ਜਿੱਦਾਂ ਭਾਜੀ ਤੁਹਾਡੇ ਨਾਲ ਕੋਈ ਸੰਪਰਕ ਮੁੰਡੇ ਕਰਨ ਵੀ ਇਦਾਂ ਤਾਂ ਨਹੀਂ ਹੈਗਾ ਵੀ ਕੋਈ ਜਿੱਦਾਂ ਮਤਲਬ ਪੱਖਪਾਤ ਇਦਾਂ ਐਨ ਸਹੀ
ਆ ਵੇਖੋ ਤੁਹਾਡੇ ਸਾਹਮਣੇ।
ਨਹੀਂ ਨਹੀਂ ਵੀ ਪੱਖ
ਤਰੀਕੇ ਨਾਲ ਕਰਾਉਂਗੇ ਸੇਵਾ?
ਹਾਂਜੀ ਹਾਂਜੀ, ਜਾਣਾ ਹੈ ਜਾਣਾ।
ਪੱਖਪਾਤ ਕਿਸੇ ਤਰ੍ਹਾਂ ਦਾ ਪੱਖਪਾਤ ਨਹੀਂ ਹੋਏਗਾ ਜੀ ਇਹ, ਕਿਉਂਕਿ ਰੱਬ ਨੂੰ ਜਾਨ ਦੇਣੀ ਆ ਨਾ।
ਵਾਹਿਗੁਰੂ।
ਕਿਉਂਕਿ ਪਿੰਡ 'ਚ ਵੀ ਕਿਸੇ ਨੂੰ ਪੁੱਛ ਲਿਓ, ਪਿੰਡ 'ਚ ਸਾਰੇ ਜਾਣਦੇ, ਚੰਗੀ ਤਰ੍ਹਾਂ ਵੀ ਜਾਣਦੇ ਵੀ ਕਿਵੇਂ ਦੇ ਬੰਦੇ।
ਮਤਲਬ ਜਿੱਦਾਂ ਨੌਜਵਾਨ ਤੁਹਾਡੇ ਨਾਲ ਸੰਪਰਕ ਕਰਨ, ਕੋਈ ਆਪਣਾ ਨੰਬਰ ਦੇ ਦਿਓ ਵੀ ਤੁਹਾਡੇ ਨਾਲ ਸੰਪਰਕ ਕਰਕੇ ਤੇ ਇੱਥੇ ਜਿੱਦਾਂ ਆਣ ਕੇ ਸੇਵਾ ਕਰਨ, ਦੋ ਦੋ ਚਾਰ ਚਾਰ ਦਿਨ ਲਾ ਕੇ ਜਾਣ।
ਹਾਂਜੀ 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 ਕੋਈ ਪਚਾਨਵੇਂ ਜ਼ੀਰੋ ਪੰਦਰਾਂ ਤੇਤੀ ਤਿੰਨ ਇਕਿਆਲੀ।
ਆਪਣਾ ਨੰਬਰ ਬੋਲ ਦਿਓ ਵੀਰ। ਅਹ ਤੇ ਪਚਾਨਵੇਂ ਜ਼ੀਰੋ ਪੰਦਰਾਂ ਤੇਤੀ ਤਿੰਨ ਇਕਤਾਲੀ।
ਹਾਂਜੀ, ਇਕਤਾਲੀ।
ਆਪਣੇ ਇਕਤਾਲੀ ਕਹਿੰਦੇ, ਇਕਿਆਲੀ ਕਹਿੰਦੇ ਹਨਾ ਥੋੜਾ
ਹਾਂਜੀ ਹਾਂਜੀ ਹਾਂਜੀ।
ਇਹ ਦਾ
ਇੰਗਲਿਸ਼ ਵਿੱਚ ਵੀ ਬੋਲਦੇ ਹੋ ਭਾਜੀ?
ਪਚਾਨ nine five zero one five triple three four one.
Four one ਇਹ ਨੰਬਰ ਆ ਵੀਰ ਦਾ।
ਹਾਂ।
ਤੇ ਇਸ ਪਿੰਡ ਵਿੱਚ ਜਿਹੜਾ ਨੁਕਸਾਨ ਹੋਇਆ ਨਾ, ਉਹ ਆ ਤੁਸੀਂ ਜਿੱਥੇ ਤੱਕ ਵੀ ਦੇਖ ਲਓ, ਆ ਸਾਰੀਆਂ ਜ਼ਮੀਨਾਂ ਬਣਾਉਣ ਵਾਲੀਆਂ ਪਈਆਂ ਹਜੇ ਇੱਥੇ।
ਸਾਰੇ ਸਾਰੇ
ਅ, ਅ,
ਕੋਈ ਜੇ ਕੋਈ ਆਉਂਦਾ ਆ, ਵੀਰ ਆਉਂਦੇ ਆ, ਰੋਟੀ ਪਾਣੀ ਦਾ ਸਾਰਾ ਪ੍ਰਬੰਧ ਅਸੀਂ ਕਰਾਂਗੇ, ਰਹਿਣ ਦਾ ਵੀ ਪ੍ਰਬੰਧ ਕਰਕੇ ਦੇਵਾਂਗੇ।
ਕੋਈ ਗੱਲ ਨਹੀਂ,
ਇੱਦਾਂ ਦੀ ਕੋਈ ਗੱਲ ਨਹੀਂ ਵੀ ਆ ਕੇ ਰਹਿਣ ਦੀ ਮੁਸ਼- ਮੁਸ਼ਕਲ ਆਊਗੀ।
ਰੱਖਾਂਗੇ ਜੀ, ਪੱਖੇ ਲਾ ਕੇ ਦਾਂਗੇ।
ਜੇ ਬਾਕੀ ਇੱਕ ਵਾਰੀ ਪਹਿਲਾਂ ਆਪ ਆ ਕੇ ਏਰੀਆ ਵੇਖ ਜਾਣ ਤਾਂ ਜ਼ਿਆਦਾ ਵਧੀਆ ਗੱਲ ਆ। ਕਿਉਂਕਿ ਸੰਦ ਲਿਆਉਣ ਤੋਂ ਪਹਿਲਾਂ ਇੱਕ ਵਾਰੀ ਆਪ ਆ ਜਾਣ।
ਹਾਂ ਜੇ ਮ- ਨਹੀਂ ਭਾਜੀ, ਉਹ ਵੀਡੀਓ ਵਿੱਚ ਸਾਰੇ ਨੇ ਹਾਲਾਤ ਦੇਖ ਹੀ ਲਿਆ, ਬੁਰੇ ਹਾਲਾਤ ਆ ਜੀ ਇੱਥੇ।
ਹਾਂਜੀ ਹਾਂਜੀ ਹਾਂ
ਆਪ ਜਿੱਧਰ ਨੂੰ ਨਿਗਾਹ ਮਾਰ ਲਓ, ਸਾਰਾ ਕੁਝ ਤਬਾਹ ਹੋਇਆ ਪਿਆ,
ਹਾਂਜੀ ਹਾਂਜੀ
ਹਾਂ ਹਾਂ, ਆਹ ਸਭ
ਬਚਿਆ ਹੀ ਨਹੀਂ ਕੁਛ ਹਨਾ।
ਹਾਂਜੀ ਹਾਂਜੀ
ਤੁਹਾਡੇ ਸਾਹਮਣੇ ਗੱਲ ਤਾਂ ਨਹੀਂ ਬੋਲੀ ਨਾ
ਅਮ ਤੇ ਤੁਹਾਡਾ ਨੰਬਰ ਭਾਜੀ ਇੱਥੇ ਚਲਾ ਦੇਣਾ ਆ, ਨੌਜਵਾਨ ਤੁਹਾਡੇ ਨਾਲ ਸੰਪਰਕ ਕਰੂਗੇ, ਕਿਉਂਕਿ ਨੌਜਵਾਨ ਹਨਾ ਵੇਟ ਕਰਦੇ ਪਏ ਆ
ਨੰਬਰੇ ਕੋਲ ਨੇ।
ਹਾਂਜੀ ਹਾਂਜੀ
ਵੀ ਸਾਨੂੰ ਕਿਸੇ ਪਾਸਿਓਂ ਸੁਨੇਹਾ ਆਵੇ ਤਾਂ ਅਸੀਂ ਉੱਥੇ ਟਰੈਕਟਰ ਲੈ ਕੇ ਜਾਈਏ ਤੇ ਉੱਥੇ ਸੇਵਾ ਕਰੀਏ।
ਹਾਂਜੀ
ਤੇ ਇਹ ਫ਼ਿਰੋਜ਼ਪੁਰ ਦੇ ਵਿੱਚ ਜਿਹੜੇ ਤੁਹਾਨੂੰ ਹਾਲਾਤ ਦਿਖਾਲਣ ਦੀ ਕੋਸ਼ਿਸ਼ ਕੀਤੀ ਆ, ਆ ਫਸਲਾਂ ਦੇ ਹਾਲਾਤ ਜਿਹੜੇ ਤੁਸੀਂ ਇੱਧਰ ਅੱਖੀ ਦੇਖ ਲਓ, ਆ ਦੇਖੋ ਆ ਕੀ ਹਾਲਾਤ ਬਣੇ ਪਏ ਆ। ਇਹ ਬਾਈ ਅ, ਵੱਡੇ ਟਰੈਕਟਰਾਂ ਨਾਲ ਆਣ ਕੇ ਇਹ ਕੰਮ ਚੱਲਣੇ ਆ। ਦੇਖ ਲਓ ਆਹ ਹਾਲਾਤ ਬਣੇ ਪਏ ਆ, ਆ ਗਲ ਗਿਆ ਸਾਰਾ ਕੁਝ।
ਹਾਂ, ਗੱਲ ਨਹੀਂ।
ਆਣ ਕੇ ਦੇਖ ਲਓ ਬਾਬਾ ਜੀ, ਲਾਗੇ ਆ ਜਾਓ, ਆ ਆ ਦੇਖ ਲਓ ਕੀ ਹਾਲਾਤ ਬਣੇ ਪਏ ਆ।
ਹਾਂ, ਜੋੜੇ
ਇਹ ਆ ਸਾਰਾ ਕੁਝ ਬਜ਼ੁਰਗਾਂ ਨੇ ਤੁਹਾਨੂੰ ਦੱਸਿਆ ਵੀ ਇਸ ਵੇਲੇ।
ਹਾਂ ਜੋੜੇ ਬਈ ਕੋਈ ਕੋਈ ਪਾਈਆ ਝੋਨਾ ਨਹੀਂ ਨਿਕਲ ਸਕਦਾ ਜੀ, ਪਾਈਆ ਵੀ ਇਹਦੇ ਆਖੇ ਇਹ ਤਾਂ ਸਾਡਾ ਖਰਚਾ ਹੋਣਾ ਜਿੰਨਾ ਇਹਨੇ ਇਹਨੇ ਖਰਚੇ ਹੋ ਗਏ ਹੈਗੇ ਨਹੀਂ ਕਰਾਂਗੇ ਤਾਂ ਹੈਗੇ ਮਾਰੀ ਦੇ, ਕਿਉਂ ਕਿਸੇ ਨੂੰ ਪ- ਰਿਸ਼ਤੇਦਾਰ ਨੂੰ ਜਾਂ ਕਿਸੇ ਨੂੰ ਆ ਕੇ ਆਖਾਂਗੇ ਵੀ ਪੈਲੀ ਬਣਾਈਏ, ਬੀਜ ਪਾਈਏ। ਇੱਥੇ ਦੂਜੇ ਸੰਸਥਾ ਵਾਲੇ ਵੀ ਆਉਂਦੇ ਆ, ਆ ਕੇ ਤੇ ਗਏ ਨੇ। ਕਦੀ ਆਂਦੇ ਆ ਵੀ ਰਾਏ ਸਭਰਾ ਨੂੰ ਦੇਣਾ, ਕਦੀ ਆਂਦੇ ਆਹ ਏਰੀਆ ਸਾਡੇ ਕੋਲ ਮੈਂ ਸਾਨੂੰ ਪੁੱਜ ਨਹੀਂ ਪੈਂਦੀ।
ਤੇ ਅੱਗੋਂ ਅੱਗੋਂ ਪ- ਪ- ਤੁਹਾਡੀ ਮਰਜ਼ੀ ਆ, ਜਿ- ਜਿਵੇਂ ਤਾਂ ਰੱਬ ਦੇ ਹੁਕਮ ਨਾਲ ਜਿਹਦਾ ਜਿਹਦਾ ਨੁਕਸਾਨ ਅਸੀਂ ਦੱਸਾਂਗੇ ਤੁਹਾਨੂੰ ਤੇ ਤੁਸੀਂ ਕੀਤੀ ਜਾਣਾ ਤੇ ਅਸੀਂ ਤੁਹਾਡਾ ਧੰਨਵਾਦ ਕਰਾਂਗੇ।
ਹਾਂ ਵੀ ਨੌਜਵਾਨੋ, ਇੱਥੇ ਜਿੱਦਾਂ ਮਤਲਬ ਅ, ਰੁਕਣ ਦੀ ਕੋਈ ਨਹੀਂ ਟੈਨਸ਼ਨ ਹੈਗੀ। ਇਹ ਅ, ਪਰਿਵਾਰ ਤੁਹਾਨੂੰ ਇੱਥੇ ਆਣ ਕੇ ਜਿੱਦਾਂ ਰਾਤ ਨੂੰ ਰਹਿਣ ਦਾ ਵੀ ਸਾਰਾ ਪ੍ਰਬੰਧ ਕਰਨਗੇ।
ਸਾਰਾ ਕਰਾਂਗੇ, ਕਰਾਂਗੇ।
ਬਸ ਤੁਸੀਂ ਆਪਣੇ ਤੁਹਾਨੂੰ ਇਹ ਬੇਨਤੀ ਕਰਦੇ ਭਾਈ ਵੀ ਹੁਣ ਅਸਲੀ ਮੌਕਾ ਆ, ਅ, ਪਹਿਲਾਂ ਆਪਾਂ ਜਿਹੜੀ ਸੇਵਾ ਬਹੁਤ ਕਰ ਲਈ ਆ, ਸਾਰਿਆਂ ਨੇ ਕੀਤੀ ਆ, ਕਿਸੇ ਨੇ ਕ- ਕਮੀ ਪੇਸ਼ ਨਹੀਂ ਆਉਣ ਦਿੱਤੀ, ਤੇ ਪਰ ਇਸ ਵੇਲੇ ਜਿਹੜੇ ਹਾਲਾਤ ਆ ਉਹ ਇਹੀ ਆ ਵੀ ਇਹਨਾਂ ਭਰਾਵਾਂ ਦੀਆਂ ਜ਼ਮੀਨਾਂ ਜਿਹੜੀਆਂ ਜ਼ਰੂਰ ਪੱਧਰੀਆਂ ਕਰਾਈਆਂ ਜਾਣ।
ਹਾਂ ਹਾਂ ਕਰਾਏ ਨਾਲ ਕਰਾਏ ਨਾਲ ਕਰਾਏ ਨਾਲ।
ਅ, ਮੈਂ ਖਾਸ ਕਰਕੇ ਦੁਆਬੇ ਦੇ ਨੌਜਵਾਨਾਂ ਨੂੰ, ਮਾਲਵੇ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਹੁਣ ਟਰੈਕਟਰ ਕੱਢੋ ਭਾਈ, ਦੋ ਦੋ ਦਿਨ ਇਹਨਾਂ ਇਲਾਕਿਆਂ ਵਿੱਚ ਲਾ ਕੇ ਜਾਓ। ਵੀਰ ਦਾ ਨੰਬਰ ਤੁਹਾਨੂੰ ਦੱਸ ਦਿੱਤਾ, ਸੰਪਰਕ ਕਰਕੇ ਆਓ। ਇਹ ਤੁਹਾਨੂੰ ਉੱਤੋਂ ਮੇਨ ਰੋਡ ਤੋਂ ਜਾ ਕੇ ਲੈ ਕੇ ਵੀ ਆਉਣਗੇ ਬਕਾਇਦਾ, ਲੈ ਕੇ ਆਣ ਕੇ ਇੱਥੇ ਤੁਹਾਨੂੰ ਰਹਿਣ ਦਾ ਪ੍ਰਬੰਧ ਆਪਣੇ ਦੋ ਦੋ ਚਾਰ ਚਾਰ ਦਿਨ ਲਾ ਕੇ ਤੇ ਇਹਨਾਂ ਇਲਾਕਿਆਂ ਨੂੰ ਦੁਬਾਰਾ ਪੈਰੀ ਕਰਨ ਵਿੱਚ ਜਿਹੜੀ ਸਹਾਇਤਾ ਕਰੋ।
ਹਾਂ, ਲੈ ਕੇ ਆਉਂਦੇ ਹਾਂ। ਮੈਂ ਤਾਂ ਨੰਬਰ ਇੱਕ ਹੋਰ ਦੇ ਦੇ।
ਧੰਨਵਾਦ।